ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੇ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਤੇ ਬਹੁਤ ਧੰਨਵਾਦ ਤੁਹਾਡਾ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਨ ਦੇ ਲਈ। ਤੇ ਲਓ ਜੀ, ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਕੋਲੇ ਕੁਛ ਬਣਿਆ ਪਿਆ ਸੀਗਾ ਬੱਚਿਆਂ ਲਈ ਸਮਾਨ, ਦੋ ਜਾਕਟਾਂ, ਦੋ ਕੋਟੀਆਂ ਛੋਟੇ ਬੱਚਿਆਂ ਦੀਆਂ ਹੋਈਆਂ। ਤੇ ਇਹਨਾਂ 'ਚ ਕੋਈ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ। ਤੇ ਆਪਣੇ ਕੋਲੇ ਬਣ ਕੇ ਤਿਆਰ ਸੀਗਾ। ਪਹਿਲਾਂ ਤਾਂ ਆਪਾਂ ਤੁਹਾਨੂੰ ਦੋ ਸਵਾਟਰਾਂ ਦਿਖਾਉਣੇ ਬੱਚੇ ਦੀਆਂ। ਲਓ ਜੀ, ਦੇਖੋ ਜੀ, ਇਹ ਬਲੈਕ ਕਲਰ, ਇਹਦੀ ਨਾ ਲੈਂਥ ਥੋੜ੍ਹੀ ਜ਼ਿਆਦਾ ਹੀ ਰੱਖੀ ਆ ਕਿਉਂਕਿ ਮੈਂ ਕਿਹਾ ਵੀ ਬੱਚਿਆਂ ਦੇ ਤੇ ਵੀ ਕਿਉਂ ਥੱਲੇ ਤੋਂ ਫੋਲਡ ਹੋ ਜਾਂਦੀ ਹੈ ਨਾ, ਇਹ ਥੋੜ੍ਹੀ ਜ਼ਿਆਦਾ ਰੱਖੀ ਆਪਾਂ। ਦੇਖੋ ਜੀ, ਬਲੈਕ ਕਲਰ ਦੀ ਜਾਕਟ ਬਣ ਕੇ ਬੱਚੇ ਦੀ ਤਿਆਰ ਹੋਈ ਆ। ਇਹ ਚਾਰ ਸਾਲ ਦਾ ਬੱਚਾ, ਪੰਜ ਸਾਲ ਦਾ ਬੱਚਾ, ਤਿੰਨ ਸਾਲ ਤੱਕ, ਤਿੰਨ ਤਿੰਨ ਚਾਰ ਪੰਜ ਸਾਲ ਦੇ ਬੱਚੇ ਦੇ, ਛੇ ਸਾਲ ਦੇ ਬੱਚੇ ਤੱਕ ਆਰਾਮ ਨਾਲ ਆਊਗੀ ਕਿਉਂਕਿ ਆਪਾਂ ਲੈਂਥ ਜ਼ਿਆਦਾ ਰੱਖਤੀ ਥੋੜ੍ਹੀ ਜਿਹੀ। ਲਓ ਜੀ, ਤੁਹਾਨੂੰ ਪਸੰਦ ਹੋਵੇ ਤੁਸੀਂ ਲੈ ਸਕਦੇ ਆ। ਨੰਬਰ ਤੁਹਾਨੂੰ ਪਤਾ ਵੀ ਆਪਣਾ ਸਕਰੀਨ ਦੇ ਉੱਪਰ ਹੁੰਦਾ ਵਾ। ਲਓ ਜੀ, ਇੱਕ ਕਲਰ ਆ ਗਿਆ ਜੀ ਮਲਟੀ ਕਲਰ ਦੀ, ਇਹਦਾ ਰੇਟ ਚਾਰ ਸੌ ਰੁਪਈਆ ਰਹੂਗਾ। ਲਓ ਦੇਖੋ ਜੀ, ਇਹ ਦੋ ਸਾਲ ਦੇ ਬੱਚੇ ਦੇ ਤੇ ਤਿੰਨ ਤੋਂ ਚਾਰ ਸਾਲ ਦੇ ਬੱਚੇ ਤੱਕ ਆਊਗਾ। ਦੇਖੋ ਜੀ, ਕਿੰਨਾ ਸੋਹਣਾ ਮਲਟੀ ਜਿਹਾ ਕਲਰ ਪਾਇਆ, ਕਿਉਂਕਿ ਆਪਣੇ ਕੋਲੇ ਕਾਸ ਬਹੁਤ ਜ਼ਿਆਦਾ ਹੋਇਆ। ਮੈਂ ਕਿਹਾ ਚਲੋ ਜਿਹੜਾ ਕੁਛ ਮੇਰੇ ਕੋਲੇ ਬਣਿਆ ਪਿਆ ਤੇ ਮੈਂ ਤੁਹਾਨੂੰ ਦਿਖਾਵਾਂ ਤੇ ਤੁਸੀਂ ਵੀ ਮੰਗਵਾ ਸਕਦੇ ਆ। ਇਹਦਾ ਵੀ ਰੇਟ ਤੁਹਾਨੂੰ ਚਾਰ ਸੌ ਰੁਪਈਆ ਲੱਗੂਗਾ। ਨੰਬਰ ਆਪਣਾ ਸਕਰੀਨ ਦੇ ਉੱਪਰ ਹੁੰਦਾ ਵਾ। ਨਹੀਂ, ਇਹ ਇਹਦਾ ਰੇਟ ਤਿੰਨ ਸੌ ਲੱਗੂ ਕਿਉਂਕਿ ਸਾਈਜ਼ ਛੋਟਾ ਵਾ। ਇਹ ਤੁਹਾਨੂੰ ਤਿੰਨ ਸੌ 'ਚ ਲੱਗੂਗੀ। ਇਹ ਇਹ ਥੋੜ੍ਹੀ ਜ਼ਿਆਦਾ, ਇਹ ਚਾਰ ਸਾਲ ਦੇ, ਪੰਜ ਸਾਲ ਦੇ, ਛੇ ਸਾਲ ਤੱਕ, ਕਈ ਸਮ ਵੀ ਦੋ ਤਿੰਨ ਸਾਲ ਤੱਕ ਬੱਚੇ ਦੇ ਆਰਾਮ ਨਾਲ ਆਊਗੀ। ਇਹਦਾ ਰੇਟ ਚਾਰ ਸੌ ਰੁਪਈਆ ਰਹੂਗਾ ਤੁਹਾਨੂੰ। ਦੇਖੋ ਜੀ, ਇਹਦਾ ਰੇਟ ਤੁਹਾਨੂੰ ਤਿੰਨ ਸੌ ਰਹੂਗਾ ਕਿਉਂਕਿ ਇਹ ਦੋ ਸਾਲ ਤੋਂ ਤਿੰਨ ਤੋਂ ਚਾਰ ਸਾਲ ਤੱਕ ਦੇ ਬੱਚੇ ਦੇ ਆਊਗਾ। ਇਹ ਤਿੰਨ ਸੌ ਰੇਟ ਰਹੂਗਾ। ਦੇਖੋ ਜੀ, ਬਹੁਤ ਹੀ ਵਧੀਆ ਗਲਾ ਬਣਿਆ ਹੋਇਆ, ਵੀ ਗਲੇ ਦੀਆਂ ਨੇ, ਇਹ ਵੀ ਵੀ ਗਲੇ ਦੀ ਬਣੀ ਹੋਈ ਆ। ਲਓ, ਨੰਬਰ ਆਪਣਾ ਸਕਰੀਨ ਦੇ ਉੱਪਰ ਹੁੰਦਾ, ਤੁਸੀਂ ਮੰਗਵਾ ਸਕਦੇ ਆ। ਬਹੁਤ ਸੋਹਣੀ ਬਣ ਕੇ ਚੀਜ਼ ਤਿਆਰ ਹੋਈ ਆ।
ਹੁਣ ਆਪਣੇ ਕੋਲੇ ਕੋਟੀਆਂ ਨੇ, ਮੈਂ ਕਿਹਾ ਚਲੋ ਆਪਾਂ ਤੁਹਾਨੂੰ ਦਿਖਾਵਾਂ ਪਹਿਲਾਂ। ਲਓ ਜੀ, ਦੇਖੋ ਜੀ ਕੋਟੀ, ਇਹ ਵੀ ਵੀ ਗਲਾ, ਬਹੁਤ ਸੋਹਣੀ ਵੀ ਗਲੇ ਦੀਆਂ ਬਣੀਆਂ ਹੋਈਆਂ ਨੇ। ਲਓ ਦੇਖੋ, ਇਹ ਆਊਗੀ ਦੋ ਸਾਲ ਤਿੰਨ ਸਾਲ ਦੇ ਬੱਚੇ ਤੱਕ, ਦੋ ਤਿੰਨ ਸਾਢੇ ਤਿੰਨ ਸਾਲ ਦੇ ਬੱਚੇ ਤੱਕ ਆਰਾਮ ਨਾਲ ਆਊਗੀ ਇਹ। ਇਹਦਾ ਵੀ ਰੇਟ ਚਾਰ ਸੌ ਰਹੂਗਾ, ਇਹਦਾ ਰੇਟ ਵੀ ਚਾਰ ਸੌ ਰਹੂਗਾ। ਲਓ ਜੀ, ਦੇਖੋ ਜੀ, ਇਹਨਾਂ 'ਚ ਤੁਹਾਡੇ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਆ, ਕਿਉਂਕਿ ਕਸ ਜ਼ਿਆਦਾ ਹੋ ਗਿਆ। ਚਲੋ ਜਿਹੜੀ ਚੀਜ਼ ਆਪਣੇ ਕੋਲੇ ਬਣੀ ਵੀ ਹੈ ਮੈਂ ਤੁਹਾਨੂੰ ਦਿਖਾਤੀ ਆ, ਤੁਸੀਂ ਮੰਗਵਾ ਸਕਦੇ ਆ। ਲਓ ਜੀ, ਆਹ ਦੇਖੋ ਜੀ, ਇਹ ਬਹੁਤ ਸੋਹਣੀ ਬਣੀ ਹੋਈ ਹੈ। ਇਹਦੀ ਵੀ ਲੈਂਥ ਆਪਾਂ ਜ਼ਿਆਦਾ ਰੱਖਤੀ।
ਉਹਨਾਂ ਨੇ ਮੇਰੀ ਕਿੱਟ ਧੋ ਕੇ ਦੇ ਤੇ ਇੱਕ ਸ਼ਰਟ ਮੈਂ ਹੁਣ ਜੋਟੇ ਪਾ ਕੇ ਰੱਖਤੇ ਆ।
ਅੱਛਾ ਠੀਕ ਹੈ, ਤਾਂ ਕੋਈ ਨਹੀਂ ਵੀਡੀਓ।
ਵਾਹ ਬਸ।
ਦੇਖੋ ਜੀ, ਇਹਨਾਂ ਦਾ ਰੇਟ ਵੀ ਤੁਹਾਨੂੰ ਚਾਰ ਚਾਰ ਸੌ ਰੁਪਈਆ ਲੱਗ ਜੂਗਾ। ਦੇਖੋ ਜੀ, ਇਹ ਥੋੜ੍ਹੀ ਉਹਦੇ ਨਾਲੋਂ ਵੱਡੀ ਹੈ, ਇਹ ਆਪਾਂ ਥੋੜ੍ਹੀ ਲੰਬਾਈ 'ਤੇ ਜ਼ਿਆਦਾ ਕਰ ਦਿੱਤੀ ਹੈ। ਦੇਖੋ ਬਹੁਤ ਇਹ ਸਟੈਚੇਬਲ ਹੁੰਦੀ ਹੈ, ਇਹ ਨਹੀਂ ਹੁੰਦਾ ਵੀ ਭੀੜੀਆਂ ਹੁੰਦੀਆਂ, ਬਹੁਤ ਹੀ ਸਟੈਚ ਹੁੰਦੀਆਂ ਨੇ। ਲਓ, ਇਹਨਾਂ ਦਾ ਰੇਟ ਚਾਰ ਚਾਰ ਸੌ ਰੁਪਈਆ ਰਹੂਗਾ। ਦੇਖੋ ਜੀ, ਸਕਰੀਨ 'ਤੇ ਨੰਬਰ ਉਹ ਤੁਸੀਂ ਮੰਗਵਾ ਸਕਦੇ ਹੋ। ਅਸੀਂ ਇੰਨੀ ਕੁ ਚੀਜ਼ਾਂ ਆਪਣੇ ਕੋਲੇ ਬਣੀਆਂ ਪਈਆਂ ਸੀ, ਮੈਂ ਕਿਹਾ ਚਲੋ ਦਿਖਾਵਾਂ। ਚਾਰ ਸੌ ਰੁਪਈਆ ਰੇਟ ਰਹੂਗਾ, ਚਾਰ ਸੌ ਰੁਪਈਏ ਦਾ ਵੀ ਚਾਰ ਸੌ ਰੁਪਈਆ ਰੇਟ। ਇਹ ਰਹੂਗੀ ਤਿੰਨ ਸੌ ਦੀ। ਲਓ ਜੀ, ਇਕੱਠੀਆਂ ਮੰਗਵਾਉਣੀਆਂ ਤਾਂ ਤੁਸੀਂ ਇਕੱਠੇ ਪੀਸ ਮੰਗਵਾ ਲਿਓ। ਜੇ ਕਿਸੇ ਨੂੰ ਭੈਣਾਂ ਨੂੰ ਇੱਕ ਦੀ ਦੋ ਦੀ ਲੋੜ ਆ, ਤੁਸੀਂ ਇੱਕ ਦੋ ਤੋਂ ਮੰਗਵਾ ਲਿਓ। ਜਿੰਨਾ ਸਮਾਨ ਆਪਣੇ ਕੋਲੇ ਬਣ ਕੇ ਰੈਡੀ ਪਿਆ ਸੀਗਾ, ਤੁਹਾਨੂੰ ਦਿਖਾ ਦਿੱਤਾ ਤੁਹਾਨੂੰ। ਲਓ ਜੀ, ਚਲੋ ਜੀ ਠੀਕ ਆ, ਵੀਡੀਓ ਫਿਰ ਆਪਣੇ ਕੋਲ ਆਪਾਂ ਛੋਟੀ ਵੀ ਬਣਾਈ ਆ, ਮੈਂ ਕਿਹਾ ਚਲੋ ਮੈਂ ਦਿਖਾਵਾਂ ਇਹ ਤੁਹਾਨੂੰ, ਜੋ ਤੁਹਾਨੂੰ ਇਹਦੇ ਵਿੱਚ ਜ਼ਰੂਰਤ ਹੋਵੇ ਤੁਸੀਂ ਲੈ ਸਕਦੇ ਆ। ਤੇ ਜਿਹੜੀ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਆ, ਜਿੱਦਾਂ ਤੁਸੀਂ ਆਹ ਸੈੱਟ ਆ, ਤੁਸੀਂ ਇੱਕ ਕਲਰ ਦਾ ਬਣਵਾਉਣਾ, ਨਾਲ ਟੋਪੀ ਜਰਾਬਾਂ ਵਗੈਰਾ ਤੁਸੀਂ ਆਪ ਦਾ, ਤੇ ਨੰਬਰ 'ਤੇ ਸਕਰੀਨ ਆਪਣਾ ਚੱਲਦਾ ਹੁੰਦਾ ਵਾ, ਤੇ ਤੁਸੀਂ ਬਣਵਾ ਸਕਦੇ ਆ। ਆਰਡਰ ਆਪਾਂ ਤੋਂ ਬੁੱਕ ਤੁਸੀਂ ਕਰਵਾਇਓ। ਤੇ ਇੱਕ ਭੈਣਾਂ ਦੀ ਬਹੁਤ ਡਿਮਾਂਡ ਇਹ ਚੀਜ਼ ਦੀ ਰਹਿੰਦੀ, ਭੈਣ ਤੁਹਾਡਾ ਪਿੰਡ ਕਿਹੜਾ ਹੈ ਨਾ। ਮੈਂ ਅੱਜ ਮੈਨੂੰ ਚੇਤਾ ਆ ਗਿਆ, ਮੈਂ ਦੱਸ ਹੀ ਦੇਵਾਂ ਤੁਹਾਨੂੰ। ਤੇ ਪਿੰਡ ਆਪਣਾ ਹੈਗਾ ਨਾ ਮੋਗੇ ਜ਼ਿਲ੍ਹੇ ਦੇ ਵਿੱਚ, ਡਿਸਟ੍ਰਿਕਟ ਆਪਾਂ ਨੂੰ ਮੋਗਾ ਪੈਂਦੀ ਹੈ, ਨੇੜੇ ਬਾਘਾ ਪੁਰਾਣਾ ਸਾਡਾ।
ਤੇ ਪਿੰਡ ਕਾਲੇ ਕੇ ਆ। ਬਹੁਤ ਭੈਣਾਂ ਉਸਨੂੰ ਕਮੈਂਟ ਵਗੈਰਾ ਕਰਦੀਆਂ ਨੇ। ਤੇ ਮੇਰਾ ਨਾਂ ਵੀਰਪਾਲ ਆ, ਮੇਰਾ ਨਾਮ ਮੇਰਾ ਵੀਰਪਾਲ ਆ ਤੇ ਡਿਸਟ੍ਰਿਕਟ ਆਪਾਂ ਨੂੰ ਮੋਗਾ ਪੈਂਦੀ ਆ ਤੇ ਨੇੜੇ ਬਾਘਾ ਪੁਰਾਣਾ ਵਾ, ਪਿੰਡ ਕਾਲੇ ਕੇ। ਲਓ ਜੀ, ਚਲੋ ਜੀ ਠੀਕ ਆ। ਵੀਡੀਓ ਨੂੰ ਸਬਸਕ੍ਰਾਈਬ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਬਹੁਤ ਸੋਹਣਾ। ਤੇ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ veerpal kaur vlogs 'ਚ ਇੰਨਾ ਜ਼ਿਆਦਾ ਪਿਆਰ ਦਿੱਤਾ ਤੇ ਦਿਲੋਂ ਧੰਨਵਾਦ ਕਰਦੀ ਹਾਂ ਮੈਂ ਤੁਹਾਡਾ। ਤੇ ਆਪਾਂ ਤੁਹਾਡੇ ਲਈ ਜੋ ਕਿ ਚੀਜ਼ ਬਣ ਕੇ ਤਿਆਰ ਹੋਇਆ ਕਰੂਗੀ ਤੇ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ ਤੇ ਤੁਹਾਨੂੰ ਰੇਟ ਵੀ ਆਪਾਂ ਦੱਸਦੇ ਹੁੰਦੇ ਆ। ਤੇ ਇਹ ਤੋਂ ਬਾਅਦ ਆਪਾਂ ਫੇਰ ਆਪਾਂ ਕੋਰੀਅਰ ਕਰਵਾਉਣਾ ਸਵੇਰੇ, ਨਹੀਂ ਤਾਂ ਸਵੇਰੇ ਆਪਾਂ ਨੂੰ ਗੂਗਲ ਪੇ ਡਨ ਹੋ ਗਿਆ ਤਾਂ ਆਪਾਂ ਸਵੇਰੇ ਕਰਵਾਵਾਂਗੇ ਤੇ ਫਿਰ ਆਪਾਂ ਸਵੇਰੇ ਕਰਵਾਵਾਂਗੇ, ਤੁਹਾਨੂੰ ਦਿਖਾਵਾਂ। ਚਲੋ ਜੀ ਠੀਕ।